ਓਮ ਸ਼ਾਂਤੀ। ਅੱਜ ਸੁਣਦੇ ਹਾਂ 6 ਮਈ 2024 ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਇਸ ਜਨਮ ਦੇ ਪਾਪਾਂ ਤੋਂ ਹਲਕਾ ਹੋਣ ਦੇ ਲਈ ਬਾਪ ਨੂੰ ਸੱਚ-ਸੱਚ ਸੁਣਾਓ। ਪਿਛਲੇ ਜਨਮਾਂ ਦੇ ਵਿਕਰਮਾਂ ਦਾ ਯੋਗ ਅਗਨੀ ਨਾਲ ਖਤਮ ਕਰੋ। ਪਿਛਲੇ ਜਨਮਾਂ ਦੇ ਵਿਕਰਮਾਂ ਨੂੰ ਯੋਗ ਅਗਨੀ ਨਾਲ ਖਤਮ ਕਰੋ। ਪ੍ਰਸ਼ਨ ਹੈ, ਖੁਦਾਈ ਖਿਦਮਤਗਾਰ ਬਣਨ ਦੇ ਲਈ ਕਿਹੜੀ ਇੱਕ ਚਿੰਤਾ ਚਾਹੀਦੀ ਹੈ? ਖੁਦਾਈ ਖਿਦਮਤਗਾਰ ਬਣਨ ਦੇ ਲਈ ਕਿਹੜੀ ਇੱਕ ਚਿੰਤਾ ਚਾਹੀਦੀ ਹੈ? ਉੱਤਰ, ਸਾਨੂੰ ਯਾਦ ਦੀ ਯਾਤਰਾ ਵਿੱਚ ਰਹਿ ਕੇ ਪਾਵਨ ਜ਼ਰੂਰ ਬਣਨਾ ਹੈ। ਪਾਵਨ ਬਣਨ ਦਾ ਫੁਰਨਾ ਚਾਹੀਦਾ ਹੈ, ਚਿੰਤਾ ਚਾਹੀਦੀ ਹੈ। ਇਹੀ ਮੁੱਖ ਸਬਜੈਕਟ ਹੈ। ਜੋ ਬੱਚੇ ਪਾਵਨ ਬਣਦੇ ਨੇ ਉਹ ਬਾਪ ਦੇ ਖਿਦਮਤਗਾਰ ਬਣ ਸਕਦੇ ਨੇ। ਬਾਪ ਕੱਲਾ ਕੀ ਕਰੇਗਾ? ਇਸ ਲਈ ਬੱਚਿਆਂ ਨੂੰ ਸ਼੍ਰੀਮਤ ਤੇ ਆਪਣੇ ਹੀ ਯੋਗ ਬਲ ਨਾਲ ਵਿਸ਼ਵ ਨੂੰ ਪਾਵਨ ਬਣਾ ਕੇ ਪਾਵਨ ਰਾਜਧਾਨੀ ਬਣਾਣੀ ਹੈ। ਪਹਿਲੇ ਖੁਦ ਨੂੰ ਪਾਵਨ ਬਣਾਉਣਾ ਹੈ। ਓਮ ਸ਼ਾਂਤੀ। ਇਹ ਤਾਂ ਬੱਚੇ ਜ਼ਰੂਰ ਸਮਝਦੇ ਨੇ, ਅਸੀਂ ਬਾਬਾ ਕੋਲ ਆਉਂਦੇ ਹਾਂ ਰਿਫਰੈਸ਼ ਹੋਣ ਦੇ ਲਈ। ਉੱਥੇ ਸੈਂਟਰ ਤੇ ਜਦੋਂ ਜਾਂਦੇ ਹੋ ਐਵੇਂ ਨਹੀਂ ਸਮਝ ਸਕਦੇ। ਬੱਚੇ ਸਮਝਦੇ ਨੇ ਬਾਬਾ ਹੁਣ madhuban ਵਿੱਚ ਹੈ, ਬਾਬਾ ਦੀ ਮੁਰਲੀ ਚੱਲਦੀ ਹੈ ਬੱਚਿਆਂ ਦੇ ਲਈ। ਬੱਚੇ ਸਮਝਣਗੇ ਅਸੀਂ ਜਾਂਦੇ ਹਾਂ madhuban ਮੁਰਲੀ ਸੁਣਨ। ਮੁਰਲੀ ਅੱਖਰ ਸ਼੍ਰੀ ਕ੍ਰਿਸ਼ਨ ਦੇ ਲਈ ਸਮਝ ਲਿਆ, ਮੁਰਲੀ ਦਾ ਅਰਥ ਕੋਈ ਵੀ ਨਹੀਂ ਜਾਣਦਾ। ਬਾਬਾ ਨੇ ਤੁਸੀਂ ਬੱਚਿਆਂ ਨੂੰ ਸਮਝਾਇਆ, ਹੁਣ ਤੁਹਾਨੂੰ ਸਮਝ ਆ ਗਈ, ਤੁਸੀਂ ਫੀਲ ਕਰਦੇ ਹੋ ਬਰੋਬਰ। ਅਸੀਂ ਤਾਂ ਬਹੁਤ ਹੀ ਬੇਸਮਝ ਬਣ ਗਏ ਸੀ, ਹੁਣ ਬਾਬਾ ਨੇ ਆ ਕੇ ਸਾਨੂੰ ਸਮਝਦਾਰ ਬਣਾਇਆ ਹੈ। ਐਵੇਂ ਕੋਈ ਹੋਰ ਆਪਣੇ ਆਪ ਨੂੰ ਸਮਝਦੇ ਨਹੀਂ। ਇੱਥੇ ਜਦੋਂ ਆਉਂਦੇ ਹੋ ਨਿਸ਼ਚੈ ਬੁੱਧੀ ਹੁੰਦੇ ਨੇ। ਬਰੋਬਰ ਅਸੀਂ ਬਹੁਤ ਬੇਸਮਝ ਬਣ ਗਏ ਸੀ। ਤੁਸੀਂ ਸਤਯੁਗ ਵਿੱਚ ਕਿੰਨੇ ਸਮਝਦਾਰ ਵਿਸ਼ਵ ਦੇ ਮਾਲਿਕ ਸੀ। ਕੋਈ ਮੂਰਖ ਥੋੜੀ ਵਿਸ਼ਵ ਦਾ ਮਾਲਿਕ ਬਣ ਸਕਦਾ ਹੈ। ਇਹ ਲਕਸ਼ਮੀ ਨਾਰਾਇਣ ਵਿਸ਼ਵ ਦੇ ਮਾਲਿਕ ਸੀ ਨਾ, ਐਨੇ ਸਮਝਦਾਰ ਸੀ ਤਾਂ ਹੀ ਤਾਂ ਭਗਤੀ ਮਾਰਗ ਵਿੱਚ ਪੂਜੇ ਜਾਂਦੇ ਨੇ। ਜੜ ਚਿੱਤਰ ਕੁਝ ਵੀ ਬੋਲ ਨਹੀਂ ਸਕਦੇ, ਸ਼੍ਰੀ ਬਾਬਾ ਦੀ ਪੂਜਾ ਕਰਦੇ ਨੇ, ਉਹ ਕੁਝ ਬੋਲ ਸਕਦੇ ਨੇ ਕਿ? ਸ਼੍ਰੀ ਬਾਬਾ ਤਾਂ ਇੱਕ ਵਾਰੀ ਆ ਕੇ ਬੋਲਦੇ ਨੇ, ਪੂਜਾ ਕਰਨ ਵਾਲਿਆਂ ਨੂੰ ਵੀ ਪਤਾ ਨਹੀਂ। ਗਿਆਨ ਸੁਣਾਉਣ ਵਾਲਾ ਸ਼੍ਰੀ ਬਾਬਾ ਹੈ, ਉਹ ਤਾਂ ਸ਼੍ਰੀ ਕ੍ਰਿਸ਼ਨ ਦੇ ਲਈ ਸਮਝਦੇ ਨੇ। ਉਹਨਾਂ ਨੇ ਮੁਰਲੀ ਚਲਾਈ।
ਜਿਸ ਦੀ ਪੂਜਾ ਕਰਦੇ ਉਸ ਦੇ ਆਕੂਪੇਸ਼ਨ ਨੂੰ ਨਹੀਂ ਜਾਣਦੇ। ਪੂਜਾ ਬਿਲਕੁਲ ਨਿਸ਼ਫਲ ਹੋ ਜਾਵੇ ਨਾ ਜਦੋਂ ਤੱਕ ਬਾਪ ਆਉਣ। ਤੁਸੀਂ ਬੱਚਿਆਂ ਨੂੰ ਵੀ ਕਈਆਂ ਨੇ ਵੇਦ ਸ਼ਾਸਤਰ ਕੁਝ ਨਹੀਂ ਪੜ੍ਹੇ। ਹੁਣ ਤੁਹਾਨੂੰ ਬਾਪ ਸਤ ਬਾਪ ਸਮਝਾ ਰਹੇ ਨੇ, ਪੜ੍ਹਾ ਰਹੇ ਨੇ। ਤੁਸੀਂ ਸਮਝਦੇ ਹੋ ਬਰੋਬਰ ਸੱਚਾ ਪੜ੍ਹਾਉਣ ਵਾਲਾ ਇੱਕ ਬਾਪ ਹੈ। ਬਾਪ ਨੂੰ ਕਿਹਾ ਜਾਂਦਾ ਸਤ। ਨਰ ਤੋਂ ਨਾਰਾਇਣ ਬਣਾਉਣ ਦੀ ਸੱਚੀ ਕਥਾ ਬਾਬਾ ਹੀ ਸੁਣਾਉਂਦੇ ਨੇ। ਅਰਥ ਤਾਂ ਇੱਕਦਮ ਠੀਕ ਹੈ। ਸਤ ਬਾਪ ਆਂਦੇ ਨੇ ਨਰ ਤੋਂ ਨਾਰਾਇਣ ਬਣਾਉਣ ਦੇ ਲਈ, ਜ਼ਰੂਰ ਸਤਯੁਗ ਸਥਾਪਨ ਕਰਨਗੇ। ਪੁਰਾਣੀ ਦੁਨੀਆ ਕਲਯੁਗ ਥੋੜੀ ਬਣੇਗੀ। ਕਥਾ ਸੁਣਨ ਸਮੇਂ ਕਿਸੇ ਦੀ ਬੁੱਧੀ ਵਿੱਚ ਨਹੀਂ ਹੋਏਗਾ ਕਿ ਅਸੀਂ ਨਰ ਤੋਂ ਨਾਰਾਇਣ ਬਣਾਂਗੇ। ਹੁਣ ਤੁਹਾਨੂੰ ਨਰ ਤੋਂ ਨਾਰਾਇਣ ਬਣਨ ਦਾ ਰਾਜਯੋਗ ਸਿਖਾਉਂਦੇ ਨੇ, ਇਹ ਕੋਈ ਨਵੀਂ ਗੱਲ ਨਹੀਂ। ਬਾਪ ਕਹਿੰਦੇ ਨੇ ਮੈਂ ਕਲਪ ਕਲਪ ਆ ਕੇ ਸਮਝਾਉਂਦਾ ਹਾਂ, ਯੁਗੇ ਯੁਗੇ ਕਿਵੇਂ ਆਵਾਂਗਾ। ਬ੍ਰਹਮਾ ਦਾ ਚਿੱਤਰ ਦਿਖਾ ਕੇ ਤੁਸੀਂ ਸਮਝਾ ਸਕਦੇ ਹੋ ਕਿ ਸ਼ਿਵ ਬਾਬਾ ਦਾ ਰਥ ਹੈ। ਇਹ ਉਹਨਾਂ ਦੇ ਬਹੁਤ ਜਨਮਾਂ ਦੇ ਅੰਤਿਮ ਜਨਮ ਦਾ ਜਨਮ ਹੈ। ਪਤਿਤ ਬਣ ਗਏ, ਹੁਣ ਇਹ ਵੀ ਪਾਵਨ ਬਣਦੇ ਨੇ, ਅਸੀਂ ਵੀ ਬਣਦੇ ਹਾਂ। ਸਿਵਾਏ ਯੋਗ ਬਲ ਦੇ ਕੋਈ ਪਾਵਨ ਬਣਾ ਨਹੀਂ ਸਕਦਾ। ਵਿਕਰਮ ਵਿਨਾਸ਼ ਹੋ ਨਹੀਂ ਸਕਦੇ। ਪਾਣੀ ਵਿੱਚ ਇਸ਼ਨਾਨ ਕਰਨ ਨਾਲ ਕੋਈ ਪਾਵਨ ਨਹੀਂ ਬਣਦਾ। ਇਹ ਯੋਗ ਅਗਨੀ ਹੈ। ਪਾਣੀ ਤਾਂ ਹੁੰਦਾ ਹੈ ਅੱਗ ਬੁਝਾਉਣ ਦੇ ਲਈ, ਅੱਗ ਹੁੰਦੀ ਹੈ ਜਲਾਉਣ ਵਾਲੀ। ਪਾਣੀ ਕੋਈ ਅੱਗ ਤਾਂ ਨਹੀਂ ਜਿਸ ਨਾਲ ਵਿਕਰਮ ਵਿਨਾਸ਼ ਹੋਣ। ਸਭ ਤੋਂ ਜ਼ਿਆਦਾ ਗੁਰੂ ਐਸ ਨੇ ਕੀਤੇ, ਬ੍ਰਹਮਾ ਨੇ ਕੀਤੇ, ਸ਼ਾਸਤਰ ਵੀ ਬਹੁਤ ਪੜ੍ਹੇ। ਇਸ ਜਨਮ ਵਿੱਚ ਜਿਵੇਂ ਪੰਡਤ ਸੀ, ਲੇਕਿਨ ਉਸ ਨਾਲ ਫਾਇਦਾ ਤਾਂ ਕੁਝ ਨਹੀਂ ਹੋਇਆ। ਪੁੰਨ ਆਤਮਾ ਤਾਂ ਬਣੇ ਹੀ ਨਹੀਂ, ਪਾਪ ਹੀ ਕਰਦੇ ਰਹੇ। ਬਾਬਾ ਨੇ ਸਮਝਾਇਆ, ਜੋ ਆਪਣੇ ਆਪ ਨੂੰ ਬੱਚੇ ਸਮਝਦੇ ਨੇ, ਇਸ ਜਨਮ ਵਿੱਚ ਜੋ ਪਾਪ ਕੀਤੇ ਨੇ, ਸਨਮੁਖ ਬਾਪ ਆਇਆ ਹੈ ਤਾਂ ਪਾਪ ਕਰਮ ਦੱਸ ਦੇਣੇ ਚਾਹੀਦੇ ਨੇ, ਹਲਕਾ ਹੋ ਜਾਵੇਗਾ। ਇਸ ਜਨਮ ਵਿੱਚ ਹਲਕੇ ਹੋ ਜਾਣਗੇ। ਫਿਰ ਪੁਰਸ਼ਾਰਥ ਕਰਨਾ ਹੈ। ਜਨਮ ਜਨਮਾਂਤਰ ਦੇ ਪਾਪ ਕਰਮਾਂ ਦਾ ਬੋਝਾ ਸਿਰ ਤੇ ਹੈ, ਇਸ ਨੂੰ ਉਤਾਰਨਾ ਹੈ। ਬਾਪ ਯੋਗ ਦੀ ਗੱਲ ਸਮਝਾਉਂਦੇ ਨੇ, ਯੋਗ ਨਾਲ ਹੀ ਵਿਕਰਮ ਵਿਨਾਸ਼ ਹੋਣਗੇ। ਇਹ ਗੱਲਾਂ ਤੁਸੀਂ ਸੁਣਦੇ ਹੋ, ਸਤਯੁਗ ਵਿੱਚ ਇਹ ਗੱਲਾਂ ਹੋਰ ਕੋਈ ਸੁਣਾ ਨਾ ਸਕੇ। ਇਹ ਸਾਰਾ ਡਰਾਮਾ ਬਣਿਆ ਹੋਇਆ ਹੈ। ਸੈਕਿੰਡ ਬਾਈ ਸੈਕਿੰਡ ਡਰਾਮਾ ਫਿਰਦਾ ਰਹਿੰਦਾ ਹੈ, ਇੱਕ ਸੈਕਿੰਡ ਨਹੀਂ ਮਿਲਦਾ ਦੂਜੇ ਨਾਲ।
ਸੈਕਿੰਡ ਬਾਈ ਸੈਕਿੰਡ ਆਯੂ ਵੀ ਘੱਟ ਹੁੰਦੀ ਜਾਂਦੀ ਹੈ, ਉਮਰ ਵੀ ਘੱਟ ਹੁੰਦੀ ਜਾਂਦੀ ਹੈ। ਹੁਣ ਤੁਸੀਂ ਆਪਣੀ ਉਮਰ ਨੂੰ ਵੱਡਾ ਬਣਾਉਂਦੇ ਹੋ ਯੋਗ ਬਲ ਦੇ ਨਾਲ। ਯੋਗ ਦੇ ਲਈ ਬਾਬਾ ਕਿੰਨਾ ਜ਼ੋਰ ਦਿੰਦੇ ਨੇ, ਪਰ ਕਈ ਸਮਝਦੇ ਨਹੀਂ। ਕਹਿੰਦੇ ਨੇ ਬਾਬਾ ਅਸੀਂ ਤਾਂ ਘੜੀ ਘੜੀ ਭੁੱਲ ਜਾਂਦੇ ਹਾਂ। ਤਾਂ ਬਾਬਾ ਕਹਿੰਦੇ ਨੇ ਯੋਗ ਹੋਰ ਕੋਈ ਗੱਲ ਦਾ ਨਹੀਂ, ਇਹ ਤਾਂ ਯਾਦ ਦੀ ਯਾਤਰਾ ਹੈ। ਬਾਪ ਨੂੰ ਯਾਦ ਕਰਦੇ ਕਰਦੇ ਪਾਪ ਕੱਟਦੇ ਜਾਣਗੇ, ਅੰਤ ਮਤੇ ਸੁਗਤੀ ਹੋ ਜਾਵੇਗੀ। ਇਸ ਤੇ ਇੱਕ ਮਿਸਾਲ ਵੀ ਦਿੰਦੇ ਨੇ। ਕਿਸੇ ਨੇ ਕਿਸੇ ਨੂੰ ਕਿਹਾ ਕਿ ਤੂੰ ਭੈਂਸ ਹੈ, ਤਾਂ ਉਹ ਆਪਣੇ ਆਪ ਨੂੰ ਭੈਂਸ ਸਮਝਣ ਲੱਗਿਆ। ਉਸ ਨੂੰ ਕਿਹਾ ਦਰਵਾਜ਼ੇ ਤੋਂ ਬਾਹਰ ਆ। ਕਹਿੰਦਾ ਹੈ ਮੈਂ ਤਾਂ ਭੈਂਸ ਹਾਂ, ਮੱਝ ਹਾਂ, ਮੈਂ ਕਿਵੇਂ ਬਾਹਰ ਆਵਾਂ? ਸੱਚਮੁੱਚ ਜਿਵੇਂ ਉਹ ਭੈਂਸ ਹੀ ਬਣ ਗਿਆ। ਇਹ ਤਾਂ ਸਿਰਫ ਮਿਸਾਲ ਦੱਸਿਆ ਹੈ, ਬਾਕੀ ਕੋਈ ਅਜਿਹਾ ਹੁੰਦਾ ਨਹੀਂ। ਇਹ ਕੋਈ ਯਥਾਰਥ ਨਹੀਂ ਹੈ। ਹਮੇਸ਼ਾ ਰੀਅਲ ਗੱਲ ਦਾ ਮਿਸਾਲ ਦਿੱਤਾ ਜਾਂਦਾ ਹੈ ਨਾ। ਇਸ ਸਮੇਂ ਬਾਪ ਤੁਹਾਨੂੰ ਜੋ ਸਮਝਾਉਂਦੇ ਨੇ, ਭਗਤੀ ਮਾਰਗ ਵਿੱਚ ਉਸ ਦੇ ਹੀ ਤਿਉਹਾਰ ਮਨਾਏ ਜਾਂਦੇ ਨੇ, ਕਿੰਨੇ ਮੇਲੇ ਮਲਾਖੜੇ ਹੁੰਦੇ ਨੇ। ਬਾਕੀ ਇਸ ਸਮੇਂ ਜੋ ਹੁੰਦਾ ਹੈ ਉਸੇ ਤਿਉਹਾਰ ਬਣ ਜਾਂਦੇ ਨੇ। ਤੁਸੀਂ ਇੱਥੇ ਕਿੰਨੇ ਸਵੱਛ ਬਣਦੇ ਹੋ, ਮੇਲੇ ਮਲਾਖੜਿਆਂ ਵਿੱਚ ਕਿੰਨੇ ਮੈਲੇ ਹੁੰਦੇ ਨੇ, ਸਰੀਰ ਨੂੰ ਮਿੱਟੀ ਮਲਦੇ ਰਹਿੰਦੇ ਨੇ, ਸਮਝਦੇ ਨੇ ਇਸ ਨਾਲ ਪਾਪ ਘਟ ਜਾਣਗੇ। ਬਾਬਾ ਦਾ ਖੁਦ, ਬ੍ਰਹਮਾ ਬਾਬਾ ਦਾ ਇਹ ਖੁਦ ਸਭ ਕੁਝ ਕੀਤਾ ਹੋਇਆ ਹੈ। ਨਾਸਤਿਕ ਵਿੱਚ ਕਿੰਨਾ ਗੰਦਾ ਪਾਣੀ ਸੀ, ਉੱਥੇ ਜਾ ਕੇ ਮਿੱਟੀ ਮਲਦੇ ਸੀ, ਸਮਝਦੇ ਸੀ ਇਸ ਨਾਲ ਪਾਪ ਖਤਮ ਹੋ ਜਾਣਗੇ। ਉਸ ਮਿੱਟੀ ਨੂੰ ਸਾਫ਼ ਕਰਨ ਦੇ ਲਈ ਫਿਰ ਪਾਣੀ ਲੈ ਕੇ ਆਉਂਦੇ ਸੀ। ਵਿਲਾਇਤ ਵਿੱਚ ਕੋਈ ਵੱਡਾ ਮਹਾਰਾਜਾ ਆਦਾ ਜਾਂਦਾ ਸੀ, ਮਹਾਰਾਜਾ ਆਦਿ ਜਾਂਦੇ ਸੀ, ਗੰਗਾ ਜਲ ਦਾ ਮਟਕਾ ਨਾਲ ਲੈ ਕੇ ਜਾਂਦੇ ਸੀ। ਸਟੀਮਰ ਵਿੱਚ ਵੀ ਉਹੀ ਪਾਣੀ ਪੀਂਦੇ ਰਹਿੰਦੇ ਸੀ। ਅੱਗੇ ਐਰੋਪਲੇਨ, ਮੋਟਰ ਆਦਿ ਥੋੜ੍ਹੀ ਸੀ, ਗੰਗਾ ਜਲ ਦਾ ਮਟਕਾ ਨਾਲ ਲੈ ਜਾਂਦੇ। 100-150 ਵਰਿਆਂ ਵਿੱਚ ਕੀ ਬਣ ਗਿਆ। ਸਤਯੁਗ ਆਦਿ ਵਿੱਚ ਸਾਇੰਸ ਬਹੁਤ ਕੰਮ ਆਉਂਦੀ ਹੈ, ਉੱਥੇ ਤਾਂ ਮਹਿਲ ਬਣਨ ਵਿੱਚ ਵੀ ਦੇਰੀ ਨਹੀਂ ਲੱਗਦੀ। ਹੁਣ ਤੋਂ ਤੁਹਾਡੀ ਬੁੱਧੀ ਪਾਰਸ ਬੁੱਧੀ ਬਣਦੀ ਹੈ, ਸਭ ਕੰਮ ਸਹਿਜ ਕਰ ਲੈਂਦੀ ਹੈ। ਜਿਵੇਂ ਇੱਥੇ ਮਿੱਟੀ ਦੀਆਂ ਇੱਟਾਂ ਬਣਦੀਆਂ, ਉੱਥੇ ਸੋਨੇ ਦੀਆਂ ਬਣਦੀਆਂ ਨੇ। ਇਸ ਤੇ ਮਾਇਆ ਮਛੰਦਰ ਦਾ ਖੇਲ ਵੀ ਵਿਖਾਉਂਦੇ ਨੇ। ਇਹ ਉਹਨਾਂ ਨੇ ਨਾਟਕ ਬੈਠ ਬਣਾਏ ਨੇ ਦਿਖਾਉਣ ਦੇ ਲਈ। ਬਰੋਬਰ ਸਵਰਗ ਵਿੱਚ ਸੋਨੇ ਦੀਆਂ ਇੱਟਾਂ ਨੇ, ਉਸ ਨੂੰ ਕਿਹਾ ਜਾਂਦਾ ਹੈ ਗੋਲਡਨ ਏਜ, ਇਸ ਨੂੰ ਕਿਹਾ ਜਾਂਦਾ ਹੈ ਆਇਰਨ ਏਜ। ਸਵਰਗ ਨੂੰ ਸਭ ਯਾਦ ਕਰਦੇ ਨੇ, ਚਿੱਤਰ ਵੀ ਉਹਨਾਂ ਦੇ ਕਾਇਮ ਨੇ। ਕਹਿੰਦੇ ਨੇ ਆਦਿ ਸਨਾਤਨ ਦੇਵੀ ਦੇਵਤਾ ਧਰਮ, ਫਿਰ ਹਿੰਦੂ ਧਰਮ ਵੀ ਕਹਿ ਦਿੰਦੇ ਨੇ। ਦੇਵਤਾ ਦੇ ਬਦਲੇ ਹਿੰਦੂ ਧਰਮ ਕਹਿ ਦਿੱਤਾ ਕਿਉਂਕਿ ਵਿਕਾਰੀ ਬਣ ਗਏ ਨਾ। ਖੁਦ ਨੂੰ ਦੇਵਤਾ ਕਿਵੇਂ ਕਹਿਣ? ਤੁਸੀਂ ਕਿੱਥੇ ਜਾਂਦੇ ਹੋ? ਇਹ ਸਮਝਾਉਂਦੇ ਹੋ ਕਿਉਂਕਿ ਤੁਸੀਂ ਮੈਸੇਂਜਰ ਹੋ, ਪੈਗੰਬਰ ਹੋ। ਬਾਪ ਦਾ ਪਰਿਚੈ ਹਰ ਇੱਕ ਨੂੰ ਦੇਣਾ ਹੈ। ਕੋਈ ਝੱਟ ਸਮਝੇਗਾ ਤਾਂ ਕਹਿਣਗੇ ਬਰੋਬਰ ਠੀਕ ਕਹਿੰਦੇ ਹੋ। ਤੋ ਬਾਪ ਬਰੋਬਰ ਠੀਕ ਨੇ। ਕੋਈ ਕਹੇਗਾ ਪਰਮਾਤਮਾ ਤਾਂ ਸਰਵਵਿਆਪੀ ਹੈ। ਤੁਸੀਂ ਸਮਝਾਉਂਦੇ ਹੋ ਹੱਦ ਦੇ ਬਾਪ ਤੋਂ ਮਿਲਦਾ ਹੈ ਹੱਦ ਦਾ ਵਰਸਾ, ਪਾਰਲੌਕਿਕ ਬਾਪ ਤੋਂ ਮਿਲਦਾ ਹੈ ਬੇਹੱਦ ਦਾ ਵਰਸਾ। 21 ਜਨਮਾਂ ਦੇ ਲਈ ਇਹ ਗਿਆਨ ਹੁਣ ਹੈ। ਸਤਯੁਗ ਵਿੱਚ ਇਹ ਗਿਆਨ ਨਹੀਂ ਰਹਿੰਦਾ, ਸੰਗਮ ਤੇ ਵਰਸਾ ਮਿਲਦਾ ਹੈ। ਫਿਰ 21 ਪੀੜ੍ਹੀ ਜਨਮ ਬਾਈ ਜਨਮ ਤੁਸੀਂ ਰਾਜ ਕਰਦੇ ਹੋ। ਤੁਸੀਂ ਸਾਰੇ ਵਿਸ਼ਵ ਦੇ ਮਾਲਿਕ ਬਣਦੇ ਹੋ। ਇਹ ਤੁਹਾਨੂੰ ਹੁਣ ਪਤਾ ਲੱਗਿਆ ਹੈ। ਜੋ ਪੱਕੇ ਨਿਸ਼ਚੈ ਬੁੱਧੀ ਨੇ ਉਹਨਾਂ ਵਿੱਚ ਕੋਈ ਸੰਸ਼ੈ ਉਠਾਉਣ ਦੀ ਗੱਲ ਨਹੀਂ। ਬੇਹੱਦ ਦੇ ਬਾਪ ਤੋਂ ਬੇਹੱਦ ਦਾ ਵਰਸਾ ਮਿਲਦਾ ਹੈ। ਸ਼ਿਵ ਬਾਬਾ ਆਣਗੇ, ਜ਼ਰੂਰ ਕੁਝ ਨਾ ਕੁਝ ਵਰਸਾ ਤਾਂ ਦੇਣਗੇ ਨਾ। ਇਸ ਲਈ ਕਹਿੰਦੇ ਨੇ ਇਹ ਬੈਜ ਬਹੁਤ ਚੰਗਾ ਹੈ, ਇਹ ਸਦਾ ਲਗਾ ਕੇ ਰੱਖਣਾ ਹੈ, ਘਰ ਘਰ ਮੈਸੇਜ ਦੇਣਾ ਹੈ। ਕੋਈ ਮੰਨੇ ਨਾ ਮੰਨੇ, ਵਿਨਾਸ਼ ਆਏਗਾ ਤਾਂ ਸਮਝਣਗੇ ਭਗਵਾਨ ਆਇਆ ਹੋਇਆ ਹੈ। ਫਿਰ ਜਿਨ੍ਹਾਂ ਨੂੰ ਮੈਸੇਜ ਦਿੱਤਾ ਹੋਏਗਾ ਉਹ ਯਾਦ ਕਰਨਗੇ ਕਿ ਸਫੇਦ ਪੋਸ਼ ਵਾਲੇ ਫਰਿਸ਼ਤੇ ਕੌਣ ਸੀ। ਸੁੱਖਮ ਵਤਨ ਵਿੱਚ ਤੁਸੀਂ ਫਰਿਸ਼ਤੇ ਦੇਖਦੇ ਹੋ ਨਾ, ਤੁਸੀਂ ਜਾਣਦੇ ਹੋ ਮੰਮਾ ਬਾਬਾ ਯੋਗ ਬਲ ਨਾਲ ਅਜਿਹਾ ਫਰਿਸ਼ਤਾ ਬਣਦੇ ਨੇ, ਸੋ ਅਸੀਂ ਵੀ ਬਣਾਂਗੇ। ਇਹ ਗੱਲਾਂ ਬਾਪ ਇਹਨਾਂ ਵਿੱਚ ਬ੍ਰਹਮਾ ਤਨ ਵਿੱਚ ਪ੍ਰਵੇਸ਼ ਕਰਕੇ ਤੁਸੀਂ ਬੱਚਿਆਂ ਨੂੰ ਸਮਝਾਉਂਦੇ ਨੇ। ਡਾਇਰੈਕਟ ਆ ਕੇ ਨੌਲੇਜ ਦਿੰਦੇ ਨੇ। ਜੋ ਬਾਬਾ ਵਿੱਚ ਨੌਲੇਜ ਹੈ ਉਹ ਤੁਸੀਂ ਬੱਚਿਆਂ ਵਿੱਚ ਵੀ ਹੈ। ਜਦੋਂ ਉੱਪਰ ਜਾਂਦੇ ਹੋ ਨੌਲੇਜ ਦਾ ਪਾਰਟ ਪੂਰਾ ਹੋ ਜਾਂਦਾ ਹੈ। ਫਿਰ ਜੋ ਪਾਰਟ ਮਿਲਿਆ ਉਹੀ ਸੁੱਖ ਦਾ ਪਾਰਟ ਵਜਾਉਂਦੇ ਹੋ। ਇਹ ਨੌਲੇਜ ਤਾਂ ਸਾਰੀ ਭੁੱਲ ਜਾਂਦੀ ਹੈ। ਤੁਸੀਂ ਬੱਚੇ ਕਿੱਥੇ ਵੀ ਜਾਂਦੇ ਹੋ, ਮੈਸੇਂਜਰ ਦੀ ਨਿਸ਼ਾਨੀ ਇਹ ਬੈਜ ਜ਼ਰੂਰ ਨਾਲ ਹੋਣਾ ਚਾਹੀਦਾ ਹੈ। ਭਲੇ ਕੋਈ ਇਸ ਤੇ ਹਾਸਾ ਕਰੇ, ਹਾਸਾ ਵੀ ਕੀ ਕਰੇਗਾ? ਤੁਸੀਂ ਤਾਂ ਯਥਾਰਥ ਗੱਲਾਂ ਸੁਣਾਉਂਦੇ ਹੋ ਨਾ। ਇਹ ਬੇਹੱਦ ਦਾ ਬਾਪ ਹੈ, ਉਸ ਦਾ ਨਾਮ ਹੈ ਸ਼ਿਵ ਬਾਬਾ। ਉਹ ਕਲਿਆਣਕਾਰੀ ਹੈ, ਆ ਕੇ ਸਵਰਗ ਦੀ ਸਥਾਪਨਾ ਕਰਦੇ ਨੇ। ਇਹ ਪੁਰਸ਼ੋਤਮ ਸੰਗਮ ਯੁੱਗ ਹੈ।
ਇਹ ਸਾਰਾ ਗਿਆਨ ਤੁਸੀਂ ਬੱਚਿਆਂ ਨੂੰ ਮਿਲਿਆ ਹੈ। ਬਾਪ ਆ ਕੇ ਹੁਣ ਸਵਰਗ ਦੀ ਸਥਾਪਨਾ ਕਰ ਰਹੇ ਨੇ, ਫਿਰ ਅਜਿਹੇ ਬਾਪ ਨੂੰ ਭੁੱਲਣਾ ਕਿਉਂ ਚਾਹੀਦਾ? ਗੱਲ ਤਾਂ ਬਿਲਕੁਲ ਸਹਿਜ ਹੈ। ਚੱਲਦੇ ਫਿਰਦੇ ਬਾਪ ਦੇ ਵਰਸੇ ਨੂੰ ਯਾਦ ਕਰਨਾ ਹੈ। ਸ਼ਾਂਤੀ ਧਾਮ, ਸੁੱਖ ਧਾਮ। ਤੁਸੀਂ ਬੱਚੇ ਇੱਥੇ ਆਂਦੇ ਹੋ, ਮੁਰਲੀ ਸੁਣ ਕੇ ਜਾਂਦੇ ਹੋ, ਫਿਰ ਦੂਜਿਆਂ ਨੂੰ ਸੁਣਾਉਣੀ ਚਾਹੀਦੀ ਹੈ। ਐਵੇਂ ਨਹੀਂ ਕਿ ਸਿਰਫ ਬ੍ਰਾਹਮਣੀ ਹੀ ਮੁਰਲੀ ਸੁਣਾਵੇ। ਬ੍ਰਾਹਮਣੀ ਨੂੰ ਆਪ ਸਮਾਨ ਬਣਾ ਕੇ ਤਿਆਰ ਕਰਨਾ ਚਾਹੀਦਾ ਹੈ ਨਾ, ਤਾਂ ਕਿ ਬਹੁਤਿਆਂ ਦਾ ਕਲਿਆਣ ਕਰ ਸਕੋ। ਜੇਕਰ ਇੱਕ ਬ੍ਰਾਹਮਣੀ ਕਿੱਥੇ ਚਲੀ ਜਾਂਦੀ ਹੈ ਤਾਂ ਕੀ ਦੂਜੀ ਸੈਂਟਰ ਨਹੀਂ ਚਲਾ ਸਕਦੀ? ਕੀ ਧਾਰਨਾ ਨਹੀਂ ਕੀਤੀ? ਸਟੂਡੈਂਟ ਨੂੰ ਪੜ੍ਹਨ ਪੜ੍ਹਾਉਣ ਦਾ ਸ਼ੌਂਕ ਚਾਹੀਦਾ ਹੈ। ਮੁਰਲੀ ਤਾਂ ਬਹੁਤ ਸਹਿਜ ਹੈ, ਕੋਈ ਵੀ ਧਾਰਨ ਕਰਕੇ ਕਲਾਸ ਕਰਾ ਸਕਦਾ ਹੈ। ਇੱਥੇ ਬਾਬਾ ਬੈਠੇ ਨੇ। ਬਾਪ ਬੱਚਿਆਂ ਨੂੰ ਕਹਿੰਦੇ ਨੇ ਕੋਈ ਵੀ ਗੱਲ ਵਿੱਚ ਸੰਸ਼ੈ ਨਹੀਂ ਹੋਣਾ ਚਾਹੀਦਾ। ਇੱਕ ਬਾਪ ਸਭ ਕੁਝ ਜਾਣਦੇ ਨੇ, ਇੱਕ ਹੀ ਏਮ ਆਬਜੈਕਟ ਹੈ। ਇਸ ਵਿੱਚ ਕੋਈ ਪ੍ਰਸ਼ਨ ਪੁੱਛਣ ਦੀ ਦਰਕਾਰ ਨਹੀਂ ਹੈ। ਸਵੇਰੇ ਬੈਠ ਬਾਪ ਨੂੰ ਯਾਦ ਦੀ ਯਾਤਰਾ ਵਿੱਚ ਮਦਦ। ਸਵੇਰੇ ਬੈਠ ਬਾਪ ਨੂੰ ਯਾਦ ਕਰਦਾ ਹਾਂ, ਬੱਚਿਆਂ ਨੂੰ ਯਾਦ ਦੀ ਯਾਤਰਾ ਵਿੱਚ ਮਦਦ ਕਰਦਾ ਹਾਂ। ਇਹ ਬ੍ਰਹਮਾ ਬਾਬਾ ਬੋਲੇ, ਬੇਹੱਦ ਦੇ ਬਾਪ ਤੇ ਬੱਚੇ ਸਾਰੇ ਯਾਦ ਰਹਿੰਦੇ ਨੇ ਨਾ। ਤੁਸੀਂ ਬੱਚਿਆਂ ਨੂੰ ਇਸ ਯਾਦ ਦੀ ਮਦਦ ਨਾਲ ਸਾਰੇ ਵਿਸ਼ਵ ਨੂੰ ਪਾਵਨ ਬਣਾਉਣਾ ਹੈ। ਇਸ ਵਿੱਚ ਤੁਸੀਂ ਸਹਿਯੋਗ ਦੀ ਉਂਗਲੀ ਦਿੰਦੇ ਹੋ। ਪਵਿੱਤਰ ਤਾਂ ਸਾਰੀ ਦੁਨੀਆ ਨੂੰ ਬਣਨਾ ਹੈ ਨਾ। ਬਾਪ ਸਾਰੇ ਬੱਚਿਆਂ ਤੇ ਨਜ਼ਰ ਰੱਖਦੇ ਨੇ, ਸਭ ਸ਼ਾਂਤੀ ਧਾਮ ਵਿੱਚ ਚਲੇ ਜਾਣ, ਸਭ ਦਾ ਟੈਨਸ਼ਨ ਖਿਚਵਾਉਂਦੇ ਨੇ। ਬਾਪ ਤਾਂ ਬੇਹੱਦ ਵਿੱਚ ਬੈਠਣਗੇ ਨਾ। ਮੈਂ ਆਇਆ ਹਾਂ ਸਾਰੀ ਦੁਨੀਆ ਨੂੰ ਪਾਵਨ ਬਣਾਉਣ, ਸਾਰੀ ਦੁਨੀਆ ਨੂੰ ਕਰੰਟ ਦੇ ਰਿਹਾ ਹਾਂ, ਪਵਿੱਤਰ ਹੋ ਜਾਣ। ਜਿਨ੍ਹਾਂ ਦਾ ਪੂਰਾ ਯੋਗ ਬਲ ਹੋਏਗਾ ਸਮਝਣਗੇ ਬਾਬਾ ਹੁਣ ਬੈਠ ਕੇ ਯਾਦ ਦੀ ਯਾਤਰਾ ਸਿਖਾ ਰਹੇ ਨੇ, ਜਿਸ ਨਾਲ ਵਿਸ਼ਵ ਵਿੱਚ ਸ਼ਾਂਤੀ ਹੁੰਦੀ ਹੈ। ਬੱਚੇ ਵੀ ਯਾਦ ਵਿੱਚ ਰਹਿੰਦੇ ਨੇ ਤਾਂ ਮਦਦ ਮਿਲਦੀ ਹੈ। ਮਦਦਗਾਰ ਬੱਚੇ ਵੀ ਚਾਹੀਦੇ ਨੇ ਨਾ। ਖੁਦਾਈ ਖਿਦਮਤਗਾਰ ਨਿਸ਼ਚੈ ਬੁੱਧੀ ਹੀ ਯਾਦ ਕਰਨਗੇ। ਤੁਹਾਡੀ ਪਹਿਲੀ ਸਬਜੈਕਟ ਹੈ ਪਾਵਨ ਬਣਨ ਦੀ। ਗੋਇਆ ਤੁਸੀਂ ਬੱਚੇ ਨਿਮਿਤ ਬਣਦੇ ਹੋ ਬਾਪ ਦੇ ਨਾਲ। ਬਾਪ ਨੂੰ ਬੁਲਾਉਂਦੇ ਨੇ ਪਤਿਤ ਪਾਵਨ ਆਓ। ਹੁਣ ਉਹ ਇਕੱਲਾ ਕੀ ਕਰੇਗਾ? ਖਿਦਮਤਗਾਰ ਚਾਹੀਦੇ ਨੇ ਨਾ। ਤੁਸੀਂ ਜਾਣਦੇ ਹੋ ਅਸੀਂ ਵਿਸ਼ਵ ਨੂੰ ਪਵਿੱਤਰ ਬਣਾ ਕੇ ਫਿਰ ਸਾਰੇ ਵਿਸ਼ਵ ਤੇ ਰਾਜ ਕਰਾਂਗੇ। ਬੁੱਧੀ ਵਿੱਚ ਜਦੋਂ ਅਜਿਹਾ ਨਿਸ਼ਚੈ ਚੜੇਗਾ ਤੁਸੀਂ ਬੱਚੇ ਜਾਣਦੇ ਹੋ, ਅਸੀਂ ਬਾਪ ਦੀ ਸ਼੍ਰੀਮਤ ਨਾਲ ਆਪਣੀ ਯੋਗ ਬਲ ਨਾਲ ਆਪਣੇ ਲਈ ਰਾਜਧਾਨੀ ਸਥਾਪਨ ਕਰ ਰਹੇ ਹਾਂ। ਇਹ ਨਸ਼ਾ ਚੜ੍ਹਨਾ ਚਾਹੀਦਾ ਹੈ। ਇਹ ਰੂਹਾਨੀ ਗੱਲਾਂ ਨੇ। ਬੱਚੇ ਸਮਝਦੇ ਨੇ ਹਰ ਕਲਪ ਬਾਬਾ ਇਸ ਰੂਹਾਨੀ ਬਲ ਨਾਲ ਸਾਨੂੰ ਵਿਸ਼ਵ ਦਾ ਮਾਲਿਕ ਬਣਾਉਂਦੇ ਨੇ। ਇਹ ਵੀ ਸਮਝਦੇ ਹੋ ਸ਼ਿਵ ਬਾਬਾ ਕੇ ਸਵਰਗ ਦੀ ਸਥਾਪਨਾ ਕਰਦੇ ਨੇ। ਹੁਣ ਸਿਰ ਤੇ ਇਸ ਯਾਦ ਦੀ ਯਾਤਰਾ ਦਾ ਫੁਰਨਾ ਹੈ, ਪੁਰਸ਼ਾਰਥ ਕਰਨਾ ਹੈ। ਧੰਦਾ ਕਰਦੇ ਵੀ ਯਾਦ ਦੀ ਯਾਤਰਾ ਰਹੇ। ਐਵਰ ਹੈਲਦੀ ਬਣਾਉਣ ਦੇ ਲਈ ਬਾਪ ਕਮਾਈ ਬੜੀ ਜ਼ਬਰਦਸਤ ਕਰਾਉਂਦੇ ਨੇ। ਇਸ ਸਮੇਂ ਸਭ ਕੁਝ ਭੁਲਾਣਾ ਪੈਂਦਾ ਹੈ। ਅਸੀਂ ਆਤਮਾਵਾਂ ਜਾ ਰਹੀਆਂ ਹਾਂ। ਆਤਮ ਅਭਿਮਾਨੀ ਬਣਨੇ ਦੀ ਪ੍ਰੈਕਟਿਸ ਕਰਾਈ ਜਾਂਦੀ ਹੈ। ਖਾਂਦੇ ਪੀਂਦੇ ਚਲਦੇ ਫਿਰਦੇ ਕੀ ਬਾਪ ਨੂੰ ਯਾਦ ਨਹੀਂ ਕਰ ਸਕਦੇ? ਕਪੜਾ ਸਿਲਾਈ ਕਰਦੇ ਬੁੱਧੀ ਯੋਗ ਬਾਪ ਦੇ ਵੱਲ ਰਹੇ। ਇਹ ਬੜਾ ਸਹਿਜ ਹੈ। ਬਾਪ ਦੀ ਯਾਦ ਬਣੀ ਰਹੇ। ਇਹ ਤਾਂ ਸਮਝਦੇ ਹੋ ਨਾ, 84 ਦਾ ਚੱਕਰ ਪੂਰਾ ਹੋਇਆ। ਅਸੀਂ ਆਤਮਾਵਾਂ ਹੁਣ ਰਾਜਯੋਗ ਸਿੱਖ ਰਹੀਆਂ ਹਾਂ। ਬਾਪ ਸਾਨੂੰ ਰਾਜਯੋਗ ਸਿਖਾਉਣ ਆਏ ਨੇ। ਇਹ ਵਰਲਡ ਦੀ ਹਿਸਟਰੀ ਜੀਓਗ੍ਰਾਫੀ ਰਿਪੀਟ ਹੁੰਦੀ ਰਹਿੰਦੀ ਹੈ। ਕਲਪ ਪਹਿਲੇ ਵੀ ਐਵੇਂ ਹੋਇਆ ਸੀ ਜੋ ਹੁਣ ਰਿਪੀਟ ਹੋ ਰਿਹਾ ਹੈ। ਰੈਪੀਟੇਸ਼ਨ ਦਾ ਰਾਜ ਬਾਪ ਹੀ ਸਮਝਾਉਂਦੇ ਨੇ। ਹਰ ਇੱਕ ਨੂੰ ਡਰਾਮਾ ਵਿੱਚ ਪਾਰਟ ਮਿਲਿਆ ਹੋਇਆ ਹੈ, ਉਹੀ ਵਜਾਉਂਦੇ ਰਹਿੰਦੇ ਨੇ। ਬੱਚਿਆਂ ਨੂੰ ਰਾਏ ਦਿੱਤੀ ਜਾਂਦੀ ਹੈ, ਬਾਪ ਨੂੰ ਯਾਦ ਕਰੋ ਤਾਂ ਸਤੋ ਪ੍ਰਧਾਨ ਬਣੋਗੇ, ਫਿਰ ਇਹ ਸਰੀਰ ਵੀ ਛੁੱਟ ਜਾਏਗਾ। ਤੁਹਾਡੀ ਬੁੱਧੀ ਵਿੱਚ ਹੁਣ ਇਹੀ ਹੈ, ਅਸੀਂ ਆਤਮਾ ਸਤੋ ਪ੍ਰਧਾਨ ਬਣੀਏ ਕਿਉਂਕਿ ਵਾਪਿਸ ਘਰ ਜਾਣਾ ਹੈ। ਸਤਯੁਗ ਵਿੱਚ ਐਵੇਂ ਨਹੀਂ ਕਹਾਂਗੇ, ਉੱਥੇ ਤਾਂ ਕਹਾਂਗੇ ਇੱਕ ਪੁਰਾਣਾ ਸਰੀਰ ਛੱਡ ਦੂਜਾ ਲੈਣਾ ਹੈ, ਉੱਥੇ ਦੁੱਖ ਦੀ ਕੋਈ ਗੱਲ ਨਹੀਂ। ਇਹ ਇੱਥੇ ਦੁੱਖ ਧਾਮ ਹੈ, ਪੁਰਾਣਾ ਸਰੀਰ ਹੈ, ਸਮਝਦੇ ਨੇ ਇਸ ਨੂੰ ਛੱਡ ਵਾਪਿਸ ਆਪਣੇ ਘਰ ਜਾਈਏ। ਬਾਪ ਨੂੰ ਨਿਰੰਤਰ ਯਾਦ ਕਰਨਾ ਹੈ। ਉਹ ਨਿਰਾਕਾਰ ਬਾਪ ਹੀ ਗਿਆਨ ਦਾ ਸਾਗਰ ਹੈ, ਉਹੀ ਆ ਕੇ ਸਭ ਦੀ ਸਦਗਤੀ ਕਰਦੇ ਨੇ। ਬਾਪ ਕਹਿੰਦੇ ਨੇ, ਸਾਧੂਆਂ ਦਾ ਉੱਧਾਰ ਵੀ ਮੈਂ ਹੀ ਕਰਦਾ ਹਾਂ। ਹੁਣ ਤੁਸੀਂ ਉਸ ਬਾਪ ਨਾਲ ਯੋਗ ਲਗਾਓ। ਤੁਸੀਂ ਆਤਮਾਵਾਂ ਸਭ ਬਾਪ ਦੇ ਵਰਸੇ ਦੇ ਹੱਕਦਾਰ ਹੋ। ਆਪਣੇ ਆਪ ਨੂੰ ਆਤਮਾ ਸਮਝ ਦੇਹੀ ਅਭਿਮਾਨੀ ਬਣੋ। ਨਿਰੰਤਰ ਇੱਕ ਬਾਪ ਨੂੰ ਯਾਦ ਕਰੋ ਤਾਂ ਪਾਪ ਕੱਟਦੇ ਜਾਣਗੇ। ਅੱਛਾ, ਮਿੱਠੇ ਮਿੱਠੇ ਸਿੱਕੀਲਧੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ, ਮੁਰਲੀ ਸੁਣ ਕੇ ਫਿਰ ਸੁਣਾਣੀ ਹੈ। ਪੜ੍ਹਨ ਦੇ ਨਾਲ ਨਾਲ ਪੜ੍ਹਾਉਣਾ ਵੀ ਹੈ, ਕਲਿਆਣਕਾਰੀ ਬਣਨਾ ਹੈ। ਬੈਜ ਮੈਸੇਂਜਰ ਦੀ ਨਿਸ਼ਾਨੀ ਹੈ, ਇਹ ਸਦਾ ਲਗਾ ਕੇ ਰੱਖਣਾ ਹੈ। ਦੂਜਾ, ਵਿਸ਼ਵ ਵਿੱਚ ਸ਼ਾਂਤੀ ਸਥਾਪਨ ਕਰਨ ਦੇ ਲਈ ਯਾਦ ਦੀ ਯਾਤਰਾ ਵਿੱਚ ਰਹਿਣਾ ਹੈ। ਜਿਵੇਂ ਬਾਪ ਦੀ ਨਜ਼ਰ ਬੇਹੱਦ ਵਿੱਚ ਰਹਿੰਦੀ, ਸਾਰੀ ਦੁਨੀਆ ਨੂੰ ਪਾਵਨ ਬਣਾਉਣ ਦੇ ਲਈ ਕਰੰਟ ਦਿੰਦੇ ਨੇ, ਐਵੇਂ ਫਾਲੋ ਫਾਦਰ ਕਰ ਮਦਦਗਾਰ ਬਣਨਾ ਹੈ। ਵਰਦਾਨ ਹੈ ਕਰਮ ਤੇ ਯੋਗ ਦੇ ਬੈਲੈਂਸ ਦੁਆਰਾ ਕਰਮਾਂ ਦੀ ਸਥਿਤੀ ਦਾ ਅਨੁਭਵ ਕਰਨ ਵਾਲੇ ਕਰਮ ਬੰਧਨ ਮੁਕਤ ਭਵ। ਕਰਮ ਤੇ ਯੋਗ ਦੇ ਬੈਲੈਂਸ ਦੁਆਰਾ ਕਰਮਾਂ ਦੀ ਸਥਿਤੀ ਦਾ ਅਨੁਭਵ ਕਰਨ ਵਾਲੇ ਕਰਮ ਬੰਧਨ ਮੁਕਤ ਭਵ। ਕਰਮ ਦੇ ਨਾਲ ਨਾਲ ਯੋਗ ਦਾ ਬੈਲੈਂਸ ਹੋਵੇ ਤਾਂ ਹਰ ਕਰਮ ਵਿੱਚ ਸਵਤੈ ਸਫਲਤਾ ਮਿਲਦੀ ਰਹੇਗੀ। ਕਰਮ ਯੋਗੀ ਆਤਮਾ ਕਦੇ ਕਰਮ ਦੇ ਬੰਧਨ ਵਿੱਚ ਨਹੀਂ ਫਸਦੀ। ਕਰਮ ਦੇ ਬੰਧਨ ਤੋਂ ਮੁਕਤ ਨੂੰ ਕਰਮਾਤੀਤ ਕਹਿੰਦੇ ਨੇ। ਕਰਮਾਤੀਤ ਦਾ ਅਰਥ ਇਹ ਨਹੀਂ ਕਰਮ ਤੋਂ ਅਤੀਤ ਹੋ ਜਾਓ, ਕਰਮ ਤੋਂ ਨਿਆਰੇ ਨਹੀਂ, ਪਰ ਕਰਮ ਦੇ ਬੰਧਨ ਵਿੱਚ ਫਸਣ ਤੋਂ ਨਿਆਰੇ ਬਣੋ। ਅਜਿਹੇ ਕਰਮਯੋਗੀ ਆਤਮਾ ਆਪਣੇ ਕਰਮ ਨਾਲ ਅਨੇਕਾਂ ਦਾ ਕਰਮ ਸ੍ਰੇਸ਼ਟ ਬਣਾਉਣ ਵਾਲੀ ਹੋਵੇਗੀ। ਉਹਨਾਂ ਦੇ ਲਈ ਹਰ ਕਾਰਜ ਮਨੋਰੰਜਨ ਲੱਗੇਗਾ, ਮੁਸ਼ਕਿਲ ਦਾ ਅਨੁਭਵ ਨਹੀਂ ਹੋਵੇਗਾ। ਸਲੋਗਨ ਹੈ, ਪਰਮਾਤਮ ਪਿਆਰ ਹੀ ਸਮੇਂ ਦੀ ਘੰਟੀ ਹੈ ਜੋ ਅੰਮ੍ਰਿਤ ਵੇਲੇ ਉਠਾ ਦਿੰਦੀ ਹੈ। ਪਰਮਾਤਮ ਪਿਆਰ ਹੀ ਸਮੇਂ ਦੀ ਘੰਟੀ ਹੈ ਜੋ ਅੰਮ੍ਰਿਤ ਵੇਲੇ ਉਠਾ ਦਿੰਦੀ ਹੈ। ਓਮ ਸ਼ਾਂਤੀ।